ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਵਿੱਚੋਂ ਵੱਡਾ ਖਿਲਾਰਾ ਪੈ ਗਿਆ ਹੈ। ਜਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਸਪਰੇਸ਼ਨ ਕਾਟੋ ਕਲੇਸ਼ ਵਧਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ, ਚਲੋ ਉਹ ਤਾਂ ਮਾਮਲਾ ਸੁਲਝਾ ਲਿਆ ਜਾਵੇਗਾ 12 ਅਪ੍ਰੈਲ ਨੂੰ। 12 ਅਪ੍ਰੈਲ ਤੋਂ ਬਾਅਦ ਪਤਾ ਲੱਗੇਗਾ ਪੰਥ ਕੀ ਕਹਿੰਦਾ ਹੈ, ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਨੇ ਜਾਂ ਕੋਈ ਹੋਰ ਪ੍ਰਧਾਨ ਬਣਦਾ ਹੈ। ਲੇਕਿਨ ਉਸੇ ਲੀਹ ਉੱਤੇ ਤੁਰ ਪਏ ਨੇ Congress ਪਾਰਟੀ ਦੇ ਵੱਡੇ ਆਗੂ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ, ਯਾਨੀ ਇਹਨਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਥਾਪੜਾ ਮਿਲ ਗਿਆ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਮਿਲਿਆ ਕਿਹਨੂੰ ਹੈ? ਕਿਉਂਕਿ ਜਿਹੜੇ Raja warring ਨੇ, ਉਹ ਜਿਮਨੀ ਚੋਣਾਂ ਤੋਂ ਪਹਿਲਾਂ ਹੀ ਪ੍ਰਧਾਨਗੀ ਵਾਲੇ ਅਹੁਦੇ ਤੋਂ ਹਟਾ ਦਿੱਤੇ ਜਾਣਗੇ। ਜਿਸ ਤਰ੍ਹਾਂ ਵਿਰੋਧ ਹੋਇਆ ਭਾਰਤ ਭੂਸ਼ਣ ਆਸ਼ੂ ਵੱਲੋਂ, ਭਾਰਤ ਭੂਸ਼ਣ ਆਸ਼ੂ ਸੂਬੇ ਦੇ ਪ੍ਰਧਾਨ ਅਤੇ ਸਾਂਸਦ ਹਲਕਾ ਲੁਧਿਆਣਾ ਤੋਂ Raja warring ਨੂੰ ਨਹੀਂ ਮਿਲੇ, ਬੇਰੰਗ ਹੋ ਕੇ Raja warring ਮਿਲੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਨੇ ਸਿੱਧਾ ਗੱਲ ਕੀਤੀ ਸੀ Congress ਪਾਰਟੀ ਦੇ ਨਾਲ, ਹਾਈ ਕਮਾਂਡ ਦੇ ਨਾਲ ਕਿ ਮੈਂ ਜਿਮਨੀ ਚੋਣ ਲੜਨੀ ਹੈ ਹਲਕਾ ਲੁਧਿਆਣਾ ਪੱਛਮੀ ਤੋਂ। ਹਾਲਾਂਕਿ ਸੋਸ਼ਲ ਮੀਡੀਆ ਤੇ ਵਧਾਈ ਵੀ ਦਿੱਤੀ ਜਾ ਸਕਦੀ ਸੀ, ਲੇਕਿਨ ਨਹੀਂ, ਜਿਹੜਾ ਇਹਨਾਂ ਦਾ ਅੰਦਰੂਨੀ ਕਾਟੋ ਕਲੇਸ਼ ਹੈ, ਅੰਦਰੂਨੀ ਇਹਨਾਂ ਦੀ ਜਿਹੜੀ ਇੱਕ ਦੂਜੇ ਦੀ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਉਹ ਜੱਗ ਜ਼ਾਹਿਰ ਹੋ ਗਈਆਂ ਨੇ। ਥਾਪੜਾ ਕਿਹਨੂੰ ਮਿਲਿਆ ਹੈ? ਅੱਜ ਭੂਪੇਸ਼ ਬਘੇਲ ਵੈਸੇ ਤਾਂ ਉਹ ਕੰਨਾਂ ਨੂੰ ਹੱਥ ਲਾ ਰਹੇ ਨੇ ਕਿ ਮੇਰੀ ਤੌਬਾ, ਮੇਰੇ ਪਿਓ ਦੀ ਤੌਬਾ, ਕਿ ਜੇਕਰ ਕੋਈ ਲੜਨਾ ਸਿੱਖੇ ਤੇ ਉਹ ਸਿੱਖੇ Congress ਦੇ ਆਗੂਆਂ ਤੋਂ ਜੋ ਪੰਜਾਬ ਦੇ ਵਿੱਚ ਨੇ, ਯਾਨੀ ਕਿ ਇੱਕ ਅਨਾਰ ਤੇ 100 ਬਿਮਾਰ ਹੈ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਮੈਂ ਮੁੱਖ ਮੰਤਰੀ ਦਾ ਚਿਹਰਾ ਬਣਾਂ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਐਜ਼ ਏ ਮੈਂ ਡਿਪਟੀ ਸੀਐਮ ਦਾ ਕੰਮ, ਡਿਪਟੀ ਸੀਐਮ ਰਿਹਾ, ਮੈਂ ਬਣਾਂ। Raja warring ਕਹਿੰਦੇ ਨੇ ਮੈਂ ਬਣਾਂ। ਜਿਮਨੀ ਚੋਣ ਦੇ ਵਿੱਚ ਉਹਨੇ ਕਿਤੇ ਨਾ ਕਿਤੇ ਇਸ਼ਾਰਾ ਕਰ ਦਿੱਤਾ ਕਿ ਹਲਕਾ ਗਿੱਦੜਬਾਹਾ ਦੇ ਲੋਕਾਂ ਨੂੰ ਮੁੱਖ ਮੰਤਰੀ ਦੀ ਲੋੜ ਹੈ। ਜਿਹੜੇ ਰਾਣਾ ਗੁਰਜੀਤ ਸਿੰਘ ਨੇ ਅਤੇ ਪ੍ਰਗਟ ਸਿੰਘ ਕਹਿੰਦੇ ਨੇ ਕਿ Raja warring ਤਾਂ ਡਰਪੋਕ ਹੈ, ਉਹ ਤਾਂ ਪ੍ਰਧਾਨਗੀ ਦੇ ਕਾਬਲ ਹੀ ਨਹੀਂ ਹੈ। ਲੇਕਿਨ ਅੱਜ ਭੂਪੇਸ਼ ਬਘੇਲ ਨੇ ਕਿਸ ਨੂੰ ਥਾਪੜਾ ਦਿੱਤਾ ਹੈ? ਕਿਉਂਕਿ ਅੱਜ ਸਾਰੇ ਜਿਹੜੇ ਵੱਡੇ ਆਗੂ ਨੇ ਉਹ ਦਿੱਲੀ ਬੁਲਾ ਲਏ ਗਏ ਨੇ। ਦਿੱਲੀ ਦੇ ਵਿੱਚ ਮੀਟਿੰਗ ਹੋਵੇਗੀ ਹਾਈ ਕਮਾਂਡ ਦੇ ਨਾਲ ਮਿਲ ਕੇ। ਅੱਜ ਪ੍ਰਧਾਨ ਮਿਲੇਗਾ, ਉਹ ਮਿਲੇਗਾ Charanjit Singh Channi. Charanjit Singh Channi ਵਿਵਾਦਾਂ ਤੋਂ ਬਾਹਰ ਨੇ। Charanjit Singh Channi ਇਕਲੌਤੇ ਨੇ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਵਧਾਈ ਦਿੱਤੀ ਭਾਰਤ ਭੂਸ਼ਣ ਆਸ਼ੂ ਨੂੰ। ਨਹੀਂ ਤਾਂ ਗੱਲ ਤਾਂ Raja warring ਵੱਲੋਂ ਵੀ ਕੀਤੀ ਜਾ ਸਕਦੀ ਸੀ, ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤੀ ਜਾ ਸਕਦੀ ਸੀ। ਰਾਣਾ ਗੁਰਜੀਤ ਤਾਂ ਘਰ ਗਏ, ਪ੍ਰਗਟ ਸਿੰਘ ਵੀ ਘਰ ਗਏ, ਲੇਕਿਨ Charanjit Singh Channi ਨੇ ਪਹਿਲ ਦੇ ਆਧਾਰ ਤੇ ਵਧਾਈ ਦਿੱਤੀ। Charanjit Singh Channi ਦੇ ਨਾਮ ਉੱਤੇ ਪੱਤਾ ਖੇਡਿਆ ਜਾਵੇਗਾ ਪ੍ਰਧਾਨਗੀ ਵਾਲਾ। ਦੂਸਰਾ ਜਿਹੜਾ ਸੀਐਮ ਦਾ ਚਿਹਰਾ ਵੀ ਚਰਨਜੀਤ ਸਿੰਘ ਚੰਨੀ ਹੋਣਗੇ, ਇਸ ਉੱਤੇ ਵੀ ਜਿਹੜੀ ਮੋਹਰ ਲੱਗ ਚੁੱਕੀ ਹੈ, ਕਿਉਂਕਿ ਇਸ ਦਾ ਫਿਰ ਵਿਰੋਧ ਨਹੀਂ ਹੋਵੇਗਾ। ਜੇਕਰ ਵਿਰੋਧ ਹੋਵੇਗਾ ਤੇ ਉਹਨਾਂ ਦੇ Congress ਦੇ ਵਿੱਚੋਂ ਪੱਤੇ ਵੀ ਕੱਟੇ ਜਾਣਗੇ, ਕਿਉਂਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ 30% ਭਾਰਤ ਦੇ ਪੂਰੇ ਰਾਜਾਂ ਦੇ ਵਿੱਚੋਂ ਜਿਹੜੇ ਕਾਂਗਰਸੀ ਆਗੂ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲੇ ਹੋਏ ਨੇ। ਇਸ ਕਰਕੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਾਰ ਹੋਈ ਹੈ ਕਾਂਗਰਸ ਪਾਰਟੀ ਦੀ, ਅਲਾਇੰਸ ਕਰਕੇ ਵੀ ਸਰਕਾਰ ਨਹੀਂ ਬਣਾ ਪਾਏ। ਇਸ ਕਰਕੇ ਚਰਨਜੀਤ ਸਿੰਘ ਚੰਨੀ ਬੈਸਟ ਨੇ ਐਜ਼ ਏ ਪ੍ਰਧਾਨ, ਐਜ਼ ਏ ਸੀਐਮ ਦਾ ਚਿਹਰਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨਵਾਦ।